ਤੇ ਇੱਧਰ ਜਵਾਨ ਦੀ ਬਾਂਹ ਦੇ ਵਿੱਚ ਮਤਲਬ ਤੁਸੀਂ ਵੇਖੋ ਤੇ ਸਹੀ ਵੀ ਜਦੋਂ ਇੱਥੇ ਲਹੂ ਵਗਦਾ ਸੀ ਨਾ ਤੇ ਬਿੱਲੀ ਦੀ ਪੂਛ ਜਿੱਡੀ ਧਾਰ ਪੈਂਦੀ ਸੀ।
ਤੇ ਇੱਥੇ ਤੇ ਯਾਰ ਹੀ ਰਗੜ ਦਿੱਤਾ ਗਿਆ। ਨਾਮ ਹੈ ਜੋਧਵੀਰ ਸਿੰਘ ਜੋਧਾ। ਜੋਧਵੀਰ, ਯਾਰੀ ਪੱਕੀ ਆ ਸੀਐਮ ਸਾਹਿਬ ਦੇ ਨਾਲ ਕਿ ਐਵੇਂ ਦੀ ਆ?
ਯਾਰੀਆਂ ਵੀ ਪੱਕੀਆਂ ਸੀ ਭਾਜੀ, ਗੁੱਸੇ ਗਿਲੇ ਹੋ ਜਾਂਦੇ ਆ ਸੱਜਣਤਾਈਆਂ ਦੇ ਵਿੱਚ। ਸੱਜਣ ਦਾ ਜਿਹੜਾ ਹਾਲ ਵੇਖ ਲਓ ਕੈਸਾ ਕੀਤਾ ਵਾ। ਤੇ ਪਰ ਮੈਂ ਵੀ ਇਸੇ ਮਿੱਟੀ ਦਾ ਪਾਣੀ ਪੀਤਾ, ਮੈਂ ਵੀ ਮੇਰੇ ਵੀ ਬਲੱਡ 'ਚ ਇੱਥੋਂ ਦੇ ਹੀ ਜੀਨਸ ਨੇ।
ਅਮਰੀਕਾ ਤੋਂ ਆ ਕੇ ਇੱਥੇ ਕਿਹੜਾ ਐਡਾ ਵੱਡਾ ਗੁਨਾਹ ਕੀਤਾ ਕਿ ਤੁਹਾਡੀ ਜ਼ਿੰਦਗੀ ਮਸਾਂ ਹੀ ਬਚੀ ਹੈਗੀ?
ਜੇ ਧੌਣਾਂ ਨੀਵੀਆਂ ਕਰਕੇ ਤੁਸੀਂ ਕੋਹਲੂ ਦੇ ਬੈਲ ਵਾਂਗੂ ਤੁਰੇ ਰਹੋਗੇ ਤਾਂ ਤੇਲ ਕੱਢੀ ਜਾਓ ਤੇ ਆਪਣੀ ਜ਼ਿੰਦਗੀ ਹੰਢਾਈ ਜਾਓਗੇ।
ਜਿਨ੍ਹਾਂ ਨੇ ਤੁਹਾਡੇ ਤੇ ਇੰਨਾ ਜਾਨਲੇਵਾ ਹਮਲਾ ਕੀਤਾ, ਉਹਨਾਂ ਨੂੰ ਇਹ ਲੱਗਾ ਨਹੀਂ ਕਿ ਯਾਰ ਜੋਧਵੀਰ ਦੀ ਤੇ ਸੀਐਮ ਦੇ ਨਾਲ ਸਿੱਧੀ ਯਾਰੀ ਹੈ, ਐਵੇਂ ਪੰਗਾ ਪੈ ਜਾਊਗਾ?
ਜੇ ਸੀਐਮ ਦੇ ਨਾਲ ਯਾਰੀ ਦਾ ਮੈਂ ਫਾਇਦਾ ਚੁੱਕਣਾ ਹੁੰਦਾ, ਬਲਤੇਜ ਪੰਨੂ ਦੇ ਨਾਲ ਯਾਰੀ ਦਾ ਫਾਇਦਾ ਚੁੱਕਣਾ ਹੁੰਦਾ, ਤੇ ਸਰਕਾਰ ਬਣੀ ਤੋਂ ਫਿਰ ਮੈਂ ਵਿਗੜਦਾ ਨਾ। ਜੇ ਖਬਰਾਂ 'ਚੋਂ ਮੁੰਡੇ ਪਾਸੇ ਕਰਤੇ ਆ ਤੇ ਮੁੰਡੇ ਮਰਨੋਂ ਨਹੀਂ ਹਟ ਗਏ।
ਉਹ ਕਿਹੜੇ ਲੋਕ ਨੇ ਜਿਨ੍ਹਾਂ ਨੂੰ ਲੱਗਾ ਕਿ ਨਹੀਂ ਜੋਧਵੀਰ ਨੂੰ ਸਬਕ ਸਿਖਾ ਦਈਏ ਤੇ ਸਾਡੀ ਜੀ ਸੀਟ ਪੱਕੀ ਹੋ ਜਾਊਗੀ?
ਉਹੀ ਲੋਕ ਨੇ ਜਿਨ੍ਹਾਂ ਦੀਆਂ ਪਿਛਲੇ ਵਾਰੀ ਮੇਰੇ ਪਿੰਡੋਂ ਤਿੰਨ ਸੌ ਸਾਢੇ ਤਿੰਨ ਸੌ ਵੋਟਾਂ ਵਧੀਆਂ ਸੀ ਤੇ ਐਰਕੀ ਭਾਈ ਅੰਮ੍ਰਿਤਪਾਲ ਸਿੰਘ ਦੀਆਂ ਵੋਟਾਂ ਵਧੀਆਂ ਨੇ, ਉਹੀ ਲੋਕ ਨੇ।
ਦੋ ਮੰਤਰੀਆਂ ਦੇ ਇੱਕ ਐਮਐਲਏ ਦੇ ਨਾਮ ਦਾ, ਉਹਨਾਂ ਦੀ ਕੀ ਇਹਦੇ 'ਚ ਸ਼ਮੂਲੀਅਤ ਹੈਗੀ?
laljit singh bhullar ਉਹਨਾਂ ਦੀ ਤੇ ਰਿਸ਼ਤੇਦਾਰੀ ਆ,
ਕਿਹਨਾਂ ਦੇ ਨਾਲ?
ਜਿਹੜੇ ਆ ਅਕਿਊਜ਼ਡ ਨੇ ਜਿਨ੍ਹਾਂ ਨੇ ਮੇਰੇ ਤੇ ਹਮਲਾ ਕੀਤਾ ਵਾ। ਤੇ ਐਮਐਲਏ ਟੌਂਗ ਸਾਹਿਬ ਨੂੰ ਉਹਨਾਂ ਨੇ ਐਮ ਕੇ ਹੋਟਲ ਦੇ ਵਿੱਚ ਐਮਐਲਏ ਬਣਿਆ ਤੇ ਪਾਰਟੀ ਕੀਤੀ, ਚੈਨੀਆਂ ਚੁੰਨੀਆਂ ਪਾਈਆਂ ਸੀ।
ਲਾਲਜੀਤ ਭੁੱਲਰ ਤੁਹਾਡੇ ਮੁਤਾਬਕ ਤੇ ਦਲਬੀਰ ਸਿੰਘ ਟੌਂਗ ਇਹ ਆਪਸ 'ਚ ਮਿਲੇ ਹੋਏ ਨੇ ਕਿ ਜਾਂ ਕਿਤੇ ਕਿ ਤੂੰ ਸਬਕ ਸਿਖਾ ਦੇ ਮੇਰਾ ਨਾਮ ਲੱਗੂਗਾ, ਜਾਂ ਮੇਰੇ ਰਿਸ਼ਤੇਦਾਰ ਹੈ ਤੇ ਦਬਾਅ ਪਾ ਦੇ ਰਾਜੀਨਾਮੇ ਤੇ ਆਜੂਗਾ ਜੋਧਵੀਰ ਸਿੰਘ?
ਇਹ ਇੱਕ ਛੋਟਾ ਜਿਹਾ ਬੰਦਾ ਇੱਕ ਐਨ ਆਰ ਆਈ ਜਿਹਾ ਵੇਖ ਕੇ ਉਹਨੂੰ ਹੱਥ ਪਾ ਲਿਆ ਵੀ ਚਾਰ ਜੁੱਤੀਆਂ ਮਾਰਾਂਗੇ ਤੇ ਡਰ ਕੇ ਭੱਜ ਜੂਗਾ। ਮੇਰਾ ਸਮਾਨ ਵੀ ਲੁੱਟ ਕੇ ਲੈ ਗਏ, ਵੇਖੋ ਨੰਗ ਤੁਸੀਂ। ਉਹ ਅੱਗੇ ਇੰਨੇ ਰੁਪਈਏ ਨਾਲ ਇਕੱਠੇ ਕਰ ਕਰ ਦਿੱਤੇ, ਮੇਰੀ ਵਿਆਹ ਵਾਲੀ ਛਾਪ ਹੀ ਮਤਲਬ ਮੋੜ ਦੋ ਜਾਂ ਮੈਨੂੰ ਹੋਰ ਹੀ ਪਾ ਜਾਓ, ਮੈਨੂੰ ਨਕਲੀ ਪਾ ਜਾਣ।
ਦੋਸ਼ ਲਗਾ ਤੇ ਲਾਲਜੀਤ ਸਿੰਘ ਭੁੱਲਰ ਤੇ ਦਲਬੀਰ ਟੌਂਗ ਤੇ। ਆ ਬੀਬੀ ਖਰੜ ਵਾਲੀ ਦੀ ਕੀ ਸਮੱਸਿਆ ਹੈਗੀ ਆ?
ਬੀਬੀ ਖਰੜ ਵਾਲੀ ਦੀ ਸਮੱਸਿਆ ਵੀ ਇਹਨੇ ਜਦੋਂ ਸਾਨੂੰ ਪੰਜਾਂ ਮਿੰਟਾਂ 'ਚ ਐਮ ਐਸ ਪੀ ਦਿੱਤੀ, ਅਸੀਂ ਇਹਦਾ ਧੰਨਵਾਦ ਬੜਾ ਕੀਤਾ ਸੀ। ਜਦੋਂ ਬੀਬੀ ਨੇ ਉੱਥੇ ਇੱਕੀ ਲੱਖ ਰੁਪਈਆ ਖਰਚ ਕੇ ਪਰੌਂਠਾ ਬਣਾਇਆ ਸੀ, ਐਡਾ ਵੱਡਾ ਵਰਲਡ ਰਿਕਾਰਡ ਬਣਾਉਣ ਨੂੰ ਢਾਈ ਲੱਖ ਦਾ ਵੇਲਣਾ ਲਿਆਂਦਾ ਸੀ, ਮਤਲਬ ਪੰਜਾਬ ਦਾ ਪੈਸਾ ਖੂਹ 'ਚ ਪਾਏ। ਇਹਨੂੰ ਉਦੋਂ ਆਖਿਆ ਵੀ ਕਿੱਥੇ ਖੜਨਾ ਸੀ ਉਹ ਪਰੌਂਠਾ ਐਡਾ ਖੜ ਕੇ ਤੂੰ, ਬਸ ਉਹੀ ਦੁੱਖ ਦੇ ਹੋਣੇ ਆ।
ਜਿਵੇਂ ਤੁਸੀਂ ਕੰਮ ਕੀਤਾ, ਮੈਨੂੰ ਲੱਗਦਾ ਜੱਫੀਆਂ ਪੈਣੇ ਚਾਹੀਦੀਆਂ ਤੁਹਾਨੂੰ ਤੇ ਘਸੁੰਨ ਪੈ ਗਏ ਹੈਗੇ।
ਉਸ ਦਰਗਾਹੋਂ ਨਾ ਘਸੁੰਨ ਪੈਣ, ਇੱਥੋਂ ਵਾਲੇ ਘਸੁੰਨਾਂ ਦੀ ਕੋਈ ਗੱਲ ਨਹੀਂ, ਜਿਹੜੇ ਉੱਥੇ ਰੱਬ ਨੇ ਮੁੜ ਕੇ ਮਾਂਜਣੇ ਆ ਨਾ, ਉਹ ਤੇ ਜੋਧਵੀਰ ਸਿੰਘ ਨੇ ਪਾਸੇ ਖੜ ਕੇ ਵੇਖਣਾ, ਮੁੜ ਕੇ ਵੇਖਿਓ। ਦੋ ਚਾਰ ਬੰਦੇ ਮਾੜੇ ਹੋਣਗੇ ਨਾ, ਸਾਡਾ bhagwant mann ਮਾੜਾ, ਜਿਹੜੇ ਲਾਗੋਂ ਕੰਨ ਕੁੰਨ ਭਰਨ ਵਾਲੇ ਚਾਰ ਬੰਦੇ ਮਾੜੇ ਹੋਣਗੇ ਤੇ ਨਾਲ ਚਾਰ ਚਾਪਲੂਸ ਆ, ਉਹ ਲਾ ਕੇ ਪਾਸੇ ਸੁੱਟੋ। ਜਦੋਂ ਪਹਿਲਾ bhagwant mann ਆ ਗਿਆ ਨਾ, ਜਿਹੜਾ ਅਸੀਂ ਦੋ ਹਜ਼ਾਰ ਚੌਦਾਂ ਵਾਲਾ ਸੀ, ਤੇ ਵੇਖਿਓ ਫਿਰ ਬਾਹਰ ਆਉਣਗੇ, ਮੁੰਡਾ ਕੰਮ ਤੇ ਕਰੇ ਤਗੜਾ ਹੋ ਗਏ।
ਕਹਿੰਦੇ ਯਾਰੀ ਜੱਟ ਦੀ ਤੂਤ ਦਾ ਮੋਸ਼ਾ, ਤੇ ਇੱਥੇ ਤੇ ਯਾਰ ਹੀ ਰਗੜ ਦਿੱਤਾ ਗਿਆ। ਨਾਮ ਹੈ ਜੋਧਵੀਰ ਸਿੰਘ ਜੋਧਾ ਤੇ ਗੱਲ ਅਮਰੀਕਾ ਤੱਕ ਪਹੁੰਚ ਗਈ ਆ। ਵਜ੍ਹਾ ਕੀ ਆ, ਉਹ ਜਾਣਨ ਦੀ ਕੋਸ਼ਿਸ਼ ਕਰਾਂਗੇ। ਜੋਧਵੀਰ, ਯਾਰੀ ਪੱਕੀ ਆ ਸੀਐਮ ਸਾਹਿਬ ਦੇ ਨਾਲ ਕਿ ਐਵੇਂ ਦੀ ਆ?
ਯਾਰੀਆਂ ਵੀ ਪੱਕੀਆਂ ਹੀ ਭਾਜੀ, ਗੁੱਸੇ ਗਿਲੇ ਹੋ ਜਾਂਦੇ ਆ ਸੱਜਣਤਾਈਆਂ ਦੇ ਵਿੱਚ, ਪਰ ਗੁਰਬਾਣੀ ਵੀ ਕਹਿੰਦੇ ਆ ਕਿ ਸੱਜਣ ਨਾ ਹੱਸਦਿਆਂ ਛੱਡਣਾ ਚਾਹੀਦਾ ਵਾ, ਜਿਹੜਾ ਫਿਰ ਵੀ ਕੰਮ ਆ ਜੇ। ਪਰ ਇੱਥੇ ਤਾਂ ਮਤਲਬ ਸੱਜਣ ਦਾ ਜਿਹੜਾ ਹਾਲ ਵੇਖ ਲਓ ਕੈਸਾ ਕੀਤਾ ਵਾ। ਤੇ ਪਰ ਮੈਂ ਫਿਰ ਵੀ ਇਨਸਾਫ ਦੀ ਇਸ ਸਿਸਟਮ ਤੋਂ, ਇਸ ਸੰਵਿਧਾਨ ਤੋਂ ਫਿਰ ਆਸ ਕਰਦਾ, ਜਿਹੜਾ ਮੈਂ ਅੱਜ ਇੱਥੇ ਪ੍ਰੈਸ ਕਾਨਫਰੰਸ ਕੀਤੀ ਤੇ ਤੁਹਾਡੇ ਤੁਹਾਨੂੰ ਵੀਰਾਂ ਨੂੰ ਸੱਦਿਆ।
ਅਮਰੀਕਾ ਤੋਂ ਆ ਕੇ ਇੱਥੇ ਕਿਹੜਾ ਐਡਾ ਵੱਡਾ ਗੁਨਾਹ ਕੀਤਾ ਕਿ ਤੁਹਾਡੀ ਜ਼ਿੰਦਗੀ ਮਸਾਂ ਹੀ ਬਚੀ ਹੈਗੀ?
ਅਮਰੀਕਾ ਤੋਂ ਆ ਕੇ ਗੁਨਾਹ ਇਹ ਅੱਜ ਤੋਂ ਨਹੀਂ ਹੈ, ਸਦੀਆਂ ਤੋਂ ਇਹ ਗੁਨਾਹ ਹੀ ਰਿਹਾ ਵਾ ਕਿ ਜੇ ਧੌਣਾਂ ਨੀਵੀਆਂ ਕਰਕੇ ਤੁਸੀਂ ਕੋਹਲੂ ਦੇ ਬੈਲ ਵਾਂਗੂ ਤੁਰੇ ਰਹੋਗੇ ਤਾਂ ਤੇਲ ਕੱਢੀ ਜਾਓ ਤੇ ਆਪਣੀ ਜ਼ਿੰਦਗੀ ਹੰਢਾਈ ਜਾਓਗੇ। ਜਦੋਂ ਵੀ ਕਿਸੇ ਨੇ ਵੀ ਬਾਬਰ ਨੂੰ ਜਾਬਰ ਕਿਹਾ ਵਾ ਤੇ ਉਹਦੇ ਕੋੜੇ ਪੈਂਦੇ ਰਹੇ ਆ, ਉਹਦਾ ਆਹ ਆਹ ਹਾਲ ਹੁੰਦਾ ਰਿਹਾ ਵਾ, ਹੁੰਦਾ ਰਿਹਾ ਵਾ ਤੇ ਹੁੰਦਾ ਰਹੂਗਾ।
ਜਿਨ੍ਹਾਂ ਨੇ ਤੁਹਾਡੇ ਤੇ ਇੰਨਾ ਜਾਨਲੇਵਾ ਹਮਲਾ ਕੀਤਾ, ਉਹਨਾਂ ਨੂੰ ਇਹ ਲੱਗਾ ਨਹੀਂ ਕਿ ਯਾਰ ਜੋਧਵੀਰ ਦੀ ਤੇ ਸੀਐਮ ਦੇ ਨਾਲ ਸਿੱਧੀ ਯਾਰੀ ਹੈ, ਐਵੇਂ ਪੰਗਾ ਪੈ ਜਾਊਗਾ?
ਨਹੀਂ, ਉਹਨਾਂ ਨੇ ਵੇਖੋ, ਮੈਂ ਪਹਿਲਾਂ ਵੀ ਦੱਸਿਆ ਕਿ ਜੇ ਸੀਐਮ ਦੇ ਨਾਲ ਯਾਰੀ ਦਾ ਮੈਂ ਫਾਇਦਾ ਚੁੱਕਣਾ ਹੁੰਦਾ, ਬਲਤੇਜ ਪੰਨੂ ਉਹਨਾਂ ਦੇ ਨਾਲ ਯਾਰੀ ਦਾ ਫਾਇਦਾ ਚੁੱਕਣਾ ਹੁੰਦਾ, ਤੇ ਸਰਕਾਰ ਬਣੀ ਤੋਂ ਫਿਰ ਮੈਂ ਵਿਗੜਦਾ ਨਾ, ਉਹਨਾਂ ਨੂੰ ਕਹਿੰਦਾ ਨਾ ਕਿ ਯਾਰ ਆਪਾਂ ਵਾਅਦੇ ਕੀਤੇ ਸੀ, ਆਪਾਂ ਨੂੰ ਜੇ ਅੱਡ ਪਹਿਲਾਂ ਮੁੰਡੇ ਮਰਦੇ ਸੀ ਤੇ ਹੁਣ ਆਪਾਂ ਜੇ ਖਬਰਾਂ 'ਚੋਂ ਮੁੰਡੇ ਪਾਸੇ ਕਰਤੇ ਆ ਤੇ ਮੁੰਡੇ ਮਰਨੋਂ ਨਹੀਂ ਹਟ ਗਏ। ਜੇ ਕਿਸਾਨ ਅੱਜ ਖਬਰਾਂ 'ਚ ਉਹਨਾਂ ਦੀਆਂ ਖੁਦਕੁਸ਼ੀਆਂ ਆਉਣੋਂ ਹਟ ਗਈਆਂ ਤੇ ਉਹ ਮਰਨੋਂ ਥੋੜ੍ਹਾ ਹਟ ਗਏ ਆ। ਜੇ ਟੀ ਵੀ ਦੇ ਉੱਪਰ ਪਰਦਾ ਪਾ ਦਾਂਗੇ ਤੇ ਕਿਤੇ ਉਹ ਟੀ ਵੀ ਚੱਲਣੋਂ ਥੋੜ੍ਹਾ ਹਟ ਜਾਣਾ ਵਾ, ਜਿਹੜੀਆਂ ਉਹਦੇ ਵਿੱਚ ਚੀਜ਼ਾਂ ਚੱਲਣ ਡਈਆਂ ਵਾ। ਐਸੇ ਚੀਜ਼ ਨੂੰ ਆਖਿਆ ਮੈਂ ਫਾਇਦਾ ਲੈਣਾ ਹੁੰਦਾ ਤੇ ਮੈਂ ਬੜਾ ਫਾਇਦਾ ਲੈ ਸਕਦਾ ਸੀ, ਪਰ ਨਹੀਂ ਫਾਇਦਾ।
ਕਿ ਉਹ ਕਿਹੜੇ ਲੋਕ ਨੇ ਜਿਨ੍ਹਾਂ ਨੂੰ ਲੱਗਾ ਕਿ ਨਹੀਂ ਜੋਧਵੀਰ ਨੂੰ ਸਬਕ ਸਿਖਾ ਦਈਏ ਤੇ ਸਾਡੀ ਜੀ ਸੀਟ ਪੱਕੀ ਹੋ ਜਾਊਗੀ?
ਉਹੀ ਲੋਕ ਨੇ ਜਿਨ੍ਹਾਂ ਨੂੰ ਜਿਨ੍ਹਾਂ ਨੇ ਪਹਿਲਾਂ ਇੰਨੀ ਵੱਡੀ ਜਿੱਤ ਦਰਜ ਕੀਤੀ ਤੇ ਐਰਕੀ ਪੌਣੇ ਦੋ ਲੱਖ ਸਭ ਤੋਂ ਵੱਧ ਵੋਟਾਂ ਦੇ ਨਾਲ ਸਾਡੀ ਸਾਡੇ ਹਲਕੇ ਦੀ ਸੀਟ ਅਸੀਂ ਜਿੱਤੀ। ਉਹੀ ਲੋਕ ਨੇ ਜਿਨ੍ਹਾਂ ਦੀਆਂ ਪਿਛਲੇ ਵਾਰੀ ਮੇਰੇ ਪਿੰਡੋਂ ਤਿੰਨ ਸੌ ਸਾਢੇ ਤਿੰਨ ਸੌ ਵੋਟਾਂ ਵਧੀਆਂ ਸੀ ਤੇ ਐਰਕੀ ਭਾਈ ਅੰਮ੍ਰਿਤਪਾਲ ਸਿੰਘ ਦੀਆਂ ਵੋਟਾਂ ਵਧੀਆਂ ਨੇ, ਉਹੀ ਲੋਕ ਨੇ।
ਪਰ ਸਵਾਲ ਕੀ ਉਹਨਾਂ ਨੂੰ ਕੀ ਲੱਗਦਾ ਕਿ ਸਿਰਫ ਇਹ ਇੱਕ ਤੇ ਲਹਿਰ ਬਣ ਚੁੱਕੀ, ਤੁਸੀਂ ਉਸ ਲਹਿਰ ਦੇ ਵਿੱਚ ਆ ਕੇ ਕੀ ਕਰ ਦਿੱਤਾ ਹੈਗਾ ਕਿ ਤੁਹਾਨੂੰ ਮਾਰਨ ਤੱਕ ਤੁਲੇ ਗਏ?
ਸਾਹਿਬ, ਗੱਲ ਹੁੰਦੀ ਆ ਉਹੀ ਕਿ ਬੋਲਣਾ, ਬਾਕੀ ਪ੍ਰਚਾਰ ਬੜਿਆਂ ਲੋਕਾਂ ਨੇ ਕੀਤਾ, ਲੋਕਾਂ ਨੇ ਬਹੁਤੇ ਲੋਕ ਐਸੇ ਸੀ ਜਿਨ੍ਹਾਂ ਨੇ ਭੈਣ ਭਰਾਵਾਂ ਨੂੰ ਫੋਨ ਕਰਕੇ ਕੀਤਾ ਇਕੱਲੇ ਯੋਧੇ ਦੀ ਸਪੋਰਟ ਨਾਲ। ਮੈਂ ਤਾਂ ਇਸ ਦੇ ਵਿੱਚ ਇੱਕ ਤਿਣਕਾ ਮਾਤਰ ਵੀ ਨਹੀਂ ਆ, ਮੇਰੀ ਇਹਦੇ ਵਿੱਚ ਕੋਈ ਵੀ ਨਹੀਂ ਸੇਵਾ ਹੈਗੀ, ਮੈਂ ਤਾਂ ਸਿਰਫ ਇੱਕ ਨਿਗੁਣਾ ਜਿਹਾ ਬੰਦਾ ਵਾਂ। ਪਰ ਮੇਰਾ ਦੋਸ਼ ਇਹ ਸੀ ਕਿ ਮੈਂ ਖੁੱਲ੍ਹ ਕੇ ਬੋਲਦਾ ਰਿਹਾ, ਕੈਮਰੇ ਸਾਹਮਣੇ ਬੋਲਦਾ ਰਿਹਾ, ਤਾਂ ਕਰਕੇ ਸ਼ਾਇਦ, ਔਰ ਮੈਂ ਇੱਕ ਐਨ ਆਰ I ਹੋਣ ਕਰਕੇ ਤਾਂ ਸੌਫਟ ਟਾਰਗੇਟ ਉਹਨਾਂ ਵਾਸਤੇ ਹੋ ਗਿਆ। ਇੱਥੋਂ ਕਿਸੇ ਹੋਰ ਤਗੜੇ ਨੂੰ, ਕਿਸੇ ਹੋਰ ਨੂੰ ਹੱਥ ਪਾਉਂਦੇ ਤਾਂ ਉਹ ਸ਼ਾਇਦ ਉਹਨਾਂ ਨੂੰ ਸੀ, ਉਹਨਾਂ ਨੂੰ ਲੱਗਦਾ ਕਿ ਐਨ ਆਰ I ਨਾ ਇਹਨੇ ਡਰ ਕੇ ਭੱਜ ਜਾਣਾ ਵਾ। ਸਭ ਤੋਂ ਵੱਡੀ ਇਹ ਸੌਫਟ ਟਾਰਗੇਟ ਇਸੇ ਕਰਕੇ ਜਹਾਜ਼ ਨਹੀਂ ਚੜ੍ਹਦਾ।
ਕਿਉਂਕਿ ਜੇ ਪਰਚਾ ਦਰਜ ਆ ਗਿਆ, ਜਹਾਜ਼ ਨਹੀਂ ਚੜ੍ਹਦਾ।
ਤੇ ਪਰ ਮੈਂ ਵੀ ਇਸੇ ਮਿੱਟੀ ਦਾ ਪਾਣੀ ਪੀਤਾ, ਮੈਂ ਵੀ, ਮੇਰੇ ਵੀ ਬਲੱਡ 'ਚ ਇੱਥੋਂ ਦੇ ਹੀ ਜੀਨਸ ਨੇ, ਇੱਥੋਂ ਦਾ ਹੀ ਖੂਨ ਆ।
ਤੁਸੀਂ ਦੋ ਮੰਤਰੀਆਂ ਦੇ ਇੱਕ ਐਮਐਲਏ ਦੇ ਨਾਮ ਦਾ, ਉਹਨਾਂ ਦੀ ਕੀ ਇਹਦੇ ਚ ਸ਼ਮੂਲੀਅਤ ਹੈਗੀ?
laljit singh bhullar ਉਹਨਾਂ ਦੀ ਤੇ ਰਿਸ਼ਤੇਦਾਰੀ ਆ,
ਕਿਹਨਾਂ ਦੇ ਨਾਲ?
ਜਿਹੜੇ ਆ ਅਕਿਊਜ਼ਡ ਨੇ ਜਿਨ੍ਹਾਂ ਨੇ ਮੇਰੇ 'ਤੇ ਹਮਲਾ ਕੀਤਾ ਵਾ। ਅਤੇ ਐਮ ਐਲ ਏ ਟੌਂਗ ਸਾਹਿਬ ਨੂੰ ਉਹਨਾਂ ਨੇ ਐਮ ਕੇ ਹੋਟਲ ਦੇ ਵਿੱਚ ਐਮ ਐਲ ਏ ਬਣਿਆ ਅਤੇ ਪਾਰਟੀ ਕੀਤੀ, ਚੈਨੀਆਂ ਚੁੰਨੀਆਂ ਪਾਈਆਂ ਸੀ। ਹੁਣ ਇਹ ਚੈਨੀਆਂ ਦੇ ਮੈਨੂੰ ਨਹੀਂ ਪਤਾ ਕਿਹੜੀ ਰਿਸ਼ਤੇਦਾਰੀ ਕਰਕੇ ਪਾਈਆਂ ਹੋਣਗੀਆਂ। ਚੈਨੀਆਂ ਚੁੰਨੀਆਂ ਪਾਈਆਂ ਸੀ, ਉੱਥੇ ਪਾਰਟੀ ਕੀਤੀ ਸੀ, ਫੋਟੋਆਂ ਫਾਟੋਆਂ ਖਿੱਚੀਆਂ ਸੀ ਅਤੇ ਇੱਥੇ ਹੋਲਡਿੰਗ ਬੋਰਡ ਲਾਏ ਸੀ। ਇਹ ਤਾਂ ਹੁਣ ਟੌਂਗ ਸਾਹਿਬ ਹੀ ਦੱਸ ਸਕਦੇ ਨੇ ਜੀ।
ਨਹੀਂ ਨਹੀਂ, ਪਰਚਾ ਕਿਹੜੇ ਥਾਣੇ 'ਚ ਪੈਂਦਾ? ਪੱਟੀ ਵਾਲੇ ਪਾਸੇ ਪਰਚਾ ਕਿ ਬਾਬੇ ਬਕਾਲੇ ਥਾਣੇ 'ਚ ਪਰਚਾ ਦਾ?
ਨਹੀਂ, ਥਾਣਾ ਪਰਚਾ ਜੀ ਦਰਜ ਥਾਣਾ ਵੈਰੋਵਾਲ, ਵੈਰੋਵਾਲ ਥਾਣਾ ਪੈਂਦਾ।
ਹਲਕਾ ਕਿਹੜਾ ਪੈਂਦਾ ਹੈਗਾ?
ਹਲਕਾ ਸਾਨੂੰ ਲੋਕ ਸਭਾ ਹਲਕਾ ਪੈਂਦਾ ਖਡੂਰ ਸਾਹਿਬ, ਵਿਧਾਨ ਸਭਾ ਹਲਕਾ ਪੈਂਦਾ ਸਾਨੂੰ ਬਾਬਾ ਬਕਾਲਾ ਸਾਹਿਬ, ਪਹਿਲਾਂ ਪੈਂਦਾ ਇਹ ਖਡੂਰ ਸਾਹਿਬ ਜੀ।
ਤੁਹਾਨੂੰ ਲੱਗਦਾ ਕਿ ਜਿਹੜੇ ਲਾਲਜੀਤ ਭੁੱਲਰ ਤੁਹਾਡੇ ਮੁਤਾਬਕ ਤੇ ਦਲਬੀਰ ਸਿੰਘ ਟੌਂਗ ਇਹ ਆਪਸ 'ਚ ਮਿਲੇ ਹੋਏ ਨੇ ਕਿ ਜਾ ਕੇ ਕਿ ਤੂੰ ਸਬਕ ਸਿਖਾ ਦੇ, ਮੇਰਾ ਨਾਮ ਲੱਗੂਗਾ, ਜਾਂ ਮੇਰੇ ਰਿਸ਼ਤੇਦਾਰ ਹੈ ਤੇ ਦਬਾਅ ਪਾ ਦੇ, ਰਾਜੀਨਾਮੇ ਤੇ ਆਜੂਗਾ ਜੋਧਵੀਰ ਸਿੰਘ?
ਨਹੀਂ, ਇਹ ਨਾ ਗੱਲ ਇੱਦਾਂ ਹੋ ਗਈ ਆ ਕਿ ਇਹਨਾਂ ਨੇ ਨਾ ਇੱਕ ਕਹਿ ਸਕਦੇ ਜੇ ਇਹ ਇੱਕ ਛੋਟਾ ਜਿਹਾ ਬੰਦਾ ਇੱਕ ਐਨ ਆਰ I ਜਿਹਾ ਵੇਖ ਕੇ ਉਹਨੂੰ ਹੱਥ ਪਾ ਲਿਆ ਵੀ ਚਾਰ ਜੁੱਤੀਆਂ ਮਾਰਾਂਗੇ ਤੇ ਡਰ ਕੇ ਭੱਜ ਜੂਗਾ। ਸਰਕਾਰ ਸਾਡੀ ਆ, ਕੁਝ ਨਹੀਂ ਬਹਾਨਾ ਜੁੜਨਾ। ਉੱਥੋਂ ਵਾਲੀ ਬੀਬੀ ਦੀ ਕੋਠੀ ਨੱਪੀ ਸੀ, ਉਹ ਵੀ ਐਨ ਆਰ I ਸੀ, ਉਹ ਪਿੱਟ ਪਿੱਟ ਮਰ ਗਈ। ਉਹਦੇ ਕੋਲ ਵਿਚਾਰੀ ਕੋਲ ਸਾਈਨ ਕਰਵਾ ਕੇ ਉਹਨੂੰ ਮੁੜ ਕੇ ਪੰਜ ਕਰੋੜ, ਇਹ ਤੇ ਤਿੰਨ ਕਰੋੜ ਪੰਜਾਬੀ ਕਹਿੰਦੇ ਉਹਨੂੰ ਕੋ, ਉਹਨੂੰ ਤਾਂ ਵਿਚਾਰੀਆਂ ਕੋ ਗੋਰਿਆਂ ਕੋ ਵੀ ਗਾਲਾਂ ਕਢਾ ਤੀਆਂ ਮੁੜ ਕੇ ਵੀ ਇਹ ਭੱਜ ਜੂਗਾ। ਪਰ ਹੁਣ ਉਹਨਾਂ ਦੇ ਗਲ ਦੀ ਹੱਡੀ ਬਣ ਗਿਆ ਜੋਧਵੀਰ ਸਿੰਘ। ਉਹਨਾਂ ਦੀ ਸਰਕਾਰ ਚਾਹੇ ਪਰਚਾ ਉਹਨਾਂ ਨੇ ਹੌਲਾ ਹੀ ਕੀਤਾ ਵਾ, ਪਰ ਸਰਕਾਰ ਹੋਣ ਦੇ ਬਾਵਜੂਦ ਪਰਚਾ ਕਰਨਾ ਪੈਣਾ ਸੀ, ਜਿਹੜਾ ਸ਼ਰੇਆਮ ਚੁੱਕ ਕੇ ਬੰਦੇ ਨੂੰ ਕਿਡਨੈਪ ਕਰਕੇ ਮਾਰਨ ਦੀ ਹਾਲਤ ਤੇ ਪਰਚਾ ਹੋ ਗਿਆ ਵਾ, ਤਾਂ ਕਰਕੇ ਹੁਣ ਉਹਨਾਂ ਦੀ ਮੰਨ ਲਓ ਵੀ ਸਿਰ ਦੀ ਬਣ ਗਈ ਆ
ਹੌਲਾ ਕਿਵੇਂ ਪਰਚਾ ਹੋ ਗਿਆ?
ਕਿ ਪਰਚਾ ਉਹਨਾਂ ਨੇ ਸਰ ਪੈਂਹਠ ਲੱਗਣੀ ਜਿੱਥੇ ਕਿਡਨੈਪ ਕਰਕੇ ਖੜਿਆ ਸੀ, ਉੱਥੇ ਚੌਂਹਠ ਲਾਤੀ ਆ, ਤੇ ਚੌਂਹਠ ਲੱਗਣੀ ਉਹਨਾਂ ਨੇ ਪੈਂਹਠ ਲਾਈ ਆ। ਤੇ ਬਾਕੀ ਉਹ ਤੇਈ ਚੌਵੀ ਤੇਈ ਚੌਵੀ ਦੇ ਮਤਲਬ ਉਹ ਕਿਸੇ ਦੇ ਚਾਰ ਚਪੇੜਾਂ ਮਾਰ ਦੋ ਤੇ ਪੁਲਿਸ ਮਤਲਬ ਉੱਦਾਂ ਬਣਾ ਦਿੰਦੀ ਆ। ਤੇ ਇੱਧਰ ਜਵਾਨ ਦੀ ਬਾਂਹ ਦੇ ਵਿੱਚ ਮਤਲਬ ਤੁਸੀਂ ਵੇਖੋ ਤੇ ਸਹੀ ਵੀ ਜਦੋਂ ਇੱਥੇ ਲਹੂ ਵਗਦਾ ਸੀ ਨਾ ਤੇ ਬਿੱਲੀ ਦੀ ਪੂਛ ਜਿਹੜੀ ਧਾਰ ਪੈਂਦੀ ਸੀ। ਤੇ ਹੁਣ ਮਤਲਬ ਵੇਖੋ ਤੇ ਪਰਚਾ ਉਹਨਾਂ ਨੇ ਬਣਾਇਆ ਵਾ ਤੇਈ ਚੌਵੀ ਦਾ, ਮਤਲਬ ਇਹ ਕੋਈ ਗੱਲ ਹੈਗੀ?
ਜਿਵੇਂ ਤੁਸੀਂ ਕਿਹਾ ਕਿ ਗੋਲੀ ਵੀ ਚਲਾਈ ਗਈ, ਫਿਰ ਤੇ ਤਿੰਨ ਸੌ ਸੱਤ ਵੀ ਲੱਗਦੀ ਹੈ,
ਬਿਲਕੁਲ। ਔਰ ਇਹ ਪੁਲਿਸ ਨੇ ਕਿਤੇ ਬਿਆਨਾਂ ਦੇ ਵਿੱਚ ਜਨਾਬ ਲਿਖਿਆ ਹੀ ਨਹੀਂ ਆ। ਮੈਂ ਉਹ ਮੇਰਾ ਸਮਾਨ ਵੀ ਲੁੱਟ ਕੇ ਲੈ ਗਏ, ਵੇਖੋ ਨੰਗ ਤੁਸੀਂ।
ਸਟੇਟਮੈਂਟ ਰਿਕਾਰਡ ਹੋਈ ਹੈ।
ਉਹ ਅੱਗੇ ਇੰਨੇ ਰੁਪਈਏ ਇਹਨਾਂ ਨੂੰ ਇਕੱਠੇ ਕਰ ਕਰ ਦਿੱਤੇ, ਮੇਰੀ ਵਿਆਹ ਵਾਲੀ ਛਾਪ ਹੀ ਮਤਲਬ ਮੋੜ ਦੋ ਜਾਂ ਮੈਨੂੰ ਹੋਰ ਹੀ ਪਾ ਜਾਓ, ਮੈਨੂੰ ਨਕਲੀ ਪਾ ਜਾਣ। ਮਤਲਬ ਜੇ ਮੇਰੀ ਵਿਆਹ ਵਾਲੀ ਲੈ ਗਏ ਆ, ਮੈਂ ਮੈਂ ਘਰ ਵਾਲੀ ਨੂੰ ਕੀ ਵਿਖਾਊਂਗਾ? ਉਹਨੇ ਮਤਲਬ ਘਰ ਵਾਲੀਆਂ ਸਾਰੀਆਂ ਸੇਮ ਹੁੰਦੀਆਂ, ਗੁਰੂਆਂ ਨੇ ਮੈਨੂੰ ਘਰ ਨਹੀਂ ਵੜਨ ਦੇਣਾ ਵੀ ਮਤਲਬ ਛਾਪ ਕਿਤੇ ਕਹਾ ਮੈਨੂੰ ਹੋਰ ਹੀ ਪਾ ਜਾਣ ਕੋਈ, ਉੱਦਾਂ ਹੀ ਪਾ ਜਾਣ, ਮੈਂ ਕੋਈ ਵਿਆਹ ਵਾਲੀ ਛਾਪ ਆ।
ਅੱਛਾ, ਤੁਸੀਂ ਦੋਸ਼ ਲਗਾ ਤੇ laljit singh bhullar ਤੇ ਦਲਬੀਰ ਟੌਂਗ ਤੇ, ਆ ਬੀਬੀ ਖਰੜ ਵਾਲੀ ਦੀ ਕੀ ਸਮੱਸਿਆ ਹੈਗੀ ਹੈ?
ਬੀਬੀ ਖਰੜ ਵਾਲੀ ਦੀ ਸਮੱਸਿਆ ਵੀ ਇਹਨੇ ਜਦੋਂ ਸਾਨੂੰ ਪੰਜਾਂ ਮਿੰਟਾਂ 'ਚ ਐਮ ਐਸ ਪੀ ਦਿੱਤੀ, ਅਸੀਂ ਇਹਦਾ ਧੰਨਵਾਦ ਬੜਾ ਕੀਤਾ ਸੀ। ਜਦੋਂ ਬੀਬੀ ਨੇ ਉੱਥੇ ਇੱਕੀ ਲੱਖ ਰੁਪਈਆ ਖਰਚ ਕੇ ਪਰੌਂਠਾ ਬਣਾਇਆ ਸੀ, ਐਡਾ ਵੱਡਾ ਵਰਲਡ ਰਿਕਾਰਡ ਬਣਾਉਣ ਨੂੰ ਢਾਈ ਲੱਖ ਦਾ ਵੇਲਣਾ ਲਿਆਂਦਾ ਸੀ, ਤੇ ਮਤਲਬ ਪੰਜਾਬ ਦਾ ਪੈਸਾ ਖੂਹ 'ਚ ਪਾਏ। ਇਹਨੂੰ ਉਦੋਂ ਆਖਿਆ ਵੀ ਕਿੱਥੇ ਖੜਨਾ ਸੀ ਉਹ ਪਰੌਂਠਾ ਐਡਾ ਖੜ ਕੇ ਤੂੰ, ਜਿਹੜੇ ਤੂੰ ਮਤਲਬ ਵ- ਵਰਲਡ ਹੈਰੀਟੇਜ ਬਣਾਉਣ ਡਈ ਆ, ਕੋਈ ਚੱਜ ਦਾ ਕੰਮ ਕਰ ਲਓ। ਬਸ ਉਹੀ ਦੁੱਖਦੇ ਹੋਣੇ ਆ ਕਿ ਗੱਲ ਤੇ ਬੋਲਦਾ ਗੱਲ ਤੇ ਮੇਰੇ ਘਰ ਦੇ ਕਹਿੰਦੇ ਵੀ ਵੀ ਪਹਿਲਾਂ ਅਕਾਲੀਆਂ ਨਾਲ ਖਹਿੰਦਾ ਰਿਹਾ, ਜੇ ਸਰਕਾਰ ਆਈ ਤੇ ਜਦੋਂ ਕੰਮ ਲੈਣ ਦਾ ਟਾਈਮ ਆਇਆ ਤੇ ਤੂੰ ਹੁਣ ਉਧਰ ਉਲਟ ਹੋ ਗਿਆ। ਪਰ ਹੁਣ ਜ਼ਬਾਨ ਕੀ ਕਰੇ, ਜੇ ਹੁਣ ਗੁਰੂ ਦੀ ਗੱਲ, ਜੇ ਪੰਜਾਬ ਦੀ ਗੱਲ ਕਰਨੀ ਆ ਤੇ ਹੁਣ ਫਿਰ ਉਹ ਗੱਲ ਕਹਿਣਾ ਕਰ ਵੀ ਹੁਣ ਤਤੜੀ ਜ਼ਬਾਨ ਨਹੀਂ ਰਹਿੰਦੀ, ਹੁਣ ਇਹ ਹੁਣ ਕੀ ਕਰੇ।
ਜਿਵੇਂ ਤੁਸੀਂ ਕੰਮ ਕੀਤਾ, ਮੈਨੂੰ ਲੱਗਦਾ ਜੱਫੀਆਂ ਪੈਣੇ ਪ- ਚਾਹੀਦੀਆਂ ਤੁਹਾਨੂੰ ਤੇ ਘਸੁੰਨ ਪੈ ਗਏ ਹੈਗੇ।
ਚਲੋ ਇਹ ਤਾਂ ਮੈਨੂੰ ਉਸ ਦਰਗਾਹੋਂ ਨਾ ਘਸੁੰਨ ਪੈਣ, ਇੱਥੋਂ ਵਾਲੇ ਘਸੁੰਨਾਂ ਦੀ ਕੋਈ ਗੱਲ ਨਹੀਂ। ਜਿਹੜੇ ਉੱਥੇ ਰੱਬ ਨੇ ਮੁੜ ਕੇ ਮਾਂਜਣੇ ਆ ਨਾ, ਉਹ ਤੇ ਜੋਧਵੀਰ ਸਿੰਘ ਨੇ ਪਾਸੇ ਖੜ ਕੇ ਵੇਖਣਾ, ਮੁੜ ਕੇ ਵੇਖਿਓ, ਇਹ ਵੀ ਇਹ ਵੀ ਦਿਨ ਆਉਣਗੇ।
ਤੁਹਾਨੂੰ ਲੱਗਦਾ ਕਿ ਜੋ ਤੁਹਾਡੇ ਨਾਲ ਵਾਪਰੀ ਬੜੀ ਮੰਦਭਾਗੀ ਵਾਪਰੀ, ਔਰ ਜਦੋਂ ਇੱਕ ਐਨ ਆਰ ਆਈ ਤੇ ਇਦਾਂ ਦੀ ਜ਼ਮੀਨ ਦੱਬੀ ਜਾਣੀ, ਘਰ ਦੱਬੀ ਜਾਣੇ, ਕੁੱਟਮਾਰ ਹੋਣੀ ਹੈਗੀ ਆ, ਤੇ ਫਿਰ ਕਹਿੰਦੇ ਨੇ ਕਿ ਐਨ ਆਰ ਆਈ ਇੱਥੇ ਆ ਕੇ ਇਨਵੈਸਟ ਕਿਉਂ ਨਹੀਂ ਕਰਦੇ ਹੈਗੇ। ਤੇ ਇਸ ਕਰਕੇ ਤੁਹਾਨੂੰ ਲੱਗਦਾ ਕਿ ਸੀਐਮ ਸਾਹਿਬ ਤੱਕ ਮਾਮਲਾ ਪਹੁੰਚ ਗਿਆ ਹੋਊਗਾ ਜਾਂ ਉਹਨਾਂ ਤੱਕ ਨਹੀਂ ਪਹੁੰਚਿਆ, ਪੰਨੂ ਸਾਹਿਬ ਤੱਕ ਪਹੁੰਚ ਗਿਆ ਹੋਊਗਾ ਜੀ?
ਮੈਂ ਜੇ ਅੱਜ ਇੱਥੇ ਬੈਠਾ ਨਾ, ਮੈਂ ਇਸੇ ਕਰਕੇ ਬੈਠਾ ਵਾਂ ਕਿ ਮੈਂ ਐਨ ਆਰ ਆਈਆਂ ਦਾ ਪੰਜਾਬ 'ਚੋਂ ਵਿਸ਼ਵਾਸ ਨਹੀਂ ਟੁੱਟਣ ਦੇਣਾ, ਮੈਂ ਉਹਨਾਂ ਦਾ ਵਿਸ਼ਵਾਸ ਨਹੀਂ ਪੰਜਾਬ 'ਚੋਂ ਜਾਣ ਦੇਣਾ। ਜੇ ਮੈਂ ਇੱਥੋਂ ਇੱਦਾਂ ਚੱਲ ਗਿਆ ਨਾ, ਫਿਰ ਐਨ ਆਰ ਆਈ ਕੋਈ ਛੇਤੀ ਇੱਧਰ ਨੂੰ ਮੂੰਹ ਨਹੀਂ ਕਰੂਗਾ। ਮੈਂ ਐਨ ਆਰ ਆਈ ਪੰਜਾਬ 'ਚ ਇਨਵੈਸਟ ਕਰਨਗੇ, N R I Punjab the backbone ਨੇ, ਪੰਜਾਬ ਉਹਨਾਂ ਦਾ ਪੂਰਾ ਪੰਜਾਬ 'ਚ ਹਿੱਸਾ ਵਾ, ਉਹ ਇਨਵੈਸਟ ਕਰਨਗੇ, ਇੱਥੇ ਸਾਰਾ ਕੁਝ ਆਊਗਾ। ਸਰਕਾਰ ਸਾਰੀ ਨਹੀਂ ਮਾੜੀ, ਦੋ ਚਾਰ ਬੰਦੇ ਮਾੜੇ ਹੋਣਗੇ, ਨਾ ਸਾਡਾ bhagwant mann ਮਾੜਾ, ਜਿਹੜੇ ਲਾਗੋਂ ਕੰਨ ਕੁੰਨ ਭਰਨ ਵਾਲੇ ਚਾਰ ਬੰਦੇ ਮਾੜੇ ਹੋਣਗੇ, ਮੁੜ ਫਿਰ ਆਉਣਗੀਆਂ ਬਹਾਰਾਂ, ਕੋਈ ਗੱਲ ਨਹੀਂ। ਰੰਗਲਾ ਪੰਜਾਬ ਉਹਨਾਂ ਕੋਲ ਨਹੀਂ ਬਣਿਆ, ਪਰ ਮੈਂ ਕਹਿੰਦਾ ਵੀ ਜਿਹੜੇ ਨਾਲ ਚਾਰ ਚਾਪਲੂਸ ਆ ਉਹ ਲਾ ਕੇ ਪਾਸੇ ਸੁੱਟੋ। ਜਦੋਂ ਪਹਿਲਾ ਭਗਵੰਤ ਮਾਨ ਆ ਗਿਆ ਨਾ, ਜਿਹੜਾ ਅਸੀਂ ਦੋ ਹਜ਼ਾਰ ਚੌਦਾਂ ਵਾਲਾ ਸੀ, ਤੇ ਵੇਖਿਓ ਫਿਰ ਬਹਾਰਾਂ ਆਉਣਗੀਆਂ। ਮੁੰਡਾ ਕੰਮ ਤੇ ਕਰੇ ਤਗੜਾ ਹੋ ਕੇ, ਉਹ ਆਸੇ ਪਾਸੇ ਵਾਲੇ ਸੋ ਨਹੀਂ ਛੱਡਦੇ, ਫਿਰ ਪੰਜਾਬੀ ਸਾਰੇ ਥਾਪੀ ਦੇਣਗੇ ਉਹਨੂੰ, ਯਾਰ ਉਹ ਸਾਡਾ ਆਪਣਾ ਹੀ ਆ, ਪੰਜਾਬ ਦਾ ਪੁੱਤ ਹੀ ਆ, ਪਰ ਪੰਜਾਬ ਲਈ ਕੰਮ ਕਰੇ ਫੇਰ ਨਾਲ ਆ, ਉੱਦਾਂ ਨਹੀਂ।
ਹੁਣ ਦਬਾਅ ਕਿਸ ਚੀਜ਼ ਦਾ ਪਾਇਆ ਰਿਹਾ?
ਦਬਾਅ 'ਚ ਪਾਇਆ ਜਾ ਰਿਹਾ ਵਾ ਕਿ ਰਾਜੀਨਾਮਾ ਕਰੋ ਤੇ ਇੱਥੋਂ ਜਾਓ।
ਰਾਜੀਨਾਮੇ ਵਾਸਤੇ ਦਬਾਅ ਜ਼ਿਆਦਾ ਕੌਣ ਪਾ ਰਿਹਾ?
ਪ੍ਰਸ਼ਾਸਨ ਵੱਲੋਂ ਹੀ ਹੁੰਦਾ ਵਾ, ਪ੍ਰਸ਼ਾ ਲੀਡਰਾਂ ਨੇ ਪੁਲਿਸ ਪ੍ਰਸ਼ਾਸਨ ਦੇ ਕਰਨਾ ਹੁੰਦਾ, ਤੇ ਪੁਲਿਸ ਪ੍ਰਸ਼ਾਸਨ ਕਦੀ ਮੈਨੂੰ ਕਹਿੰਦੇ ਤੇਰੀ ਗੱਡੀ ਬਣਾ ਦਿੰਦੇ ਆ, ਉਹ ਗੱਡੀਆਂ ਗੱਡੀਆਂ ਤੇ ਇੱਦਾਂ ਦੀਆਂ ਗੱਡੀਆਂ ਤੇ ਸੰਗਤ ਨੂੰ ਮੈਂ ਅੱਜ ਬੇਨਤੀ ਕਰਾਂ ਤੇ ਇੱਦਾਂ ਦੀਆਂ ਪੰਜਾਹ ਖਿਲਾਰ ਦੇਣਗੀਆਂ ਨਾ। ਤੇ ਮੈਨੂੰ ਗੁਰੂ ਸਾਹਿਬ ਨੇ ਬਥੇਰਾ ਬਖਸ਼ਿਆ ਵਾ, ਇੱਦਾਂ ਦੇ ਗੁਰੂ ਸਾਹਿਬ ਨੇ ਮੇਰੇ ਵਰਗੇ ਬੰਦੇ ਨੂੰ ਗੁਰੂ ਸਾਹਿਬ ਨੇ ਅੱਗੇ ਗੱਡੀਆਂ ਦੀ ਨਹੀਂ ਕੋਈ ਘਾਟ ਦਿੱਤੀ ਤੇ ਗਾਂਹ ਘਾਟ ਰਹਿ ਜੂਗੀ ਕੋਈ।
ਉਹਨੂੰ ਤੁਸੀਂ ਇਲਾਕੇ ਦੇ ਡੀਐਸਪੀ ਜਾਂ ਐਸਐਸਪੀ ਨੂੰ ਮਿਲੇ ਜੀ?
ਕੱਲ੍ਹ ਐਸਐਸਪੀ ਸਾਹਿਬ ਨੂੰ ਮੇਰਾ ਪਰਿਵਾਰ ਮਿਲਿਆ, ਜਿਨੇ ਮੈਨੂੰ ਥੋੜ੍ਹੀ ਜਿਹੀ ਮੈਨੂੰ ਆਸ ਬੁਝਾਈ ਆ। ਐਸਐਸਪੀ ਸਾਹਿਬ ਦੀ ਡੀਲਿੰਗ ਬਹੁਤ ਵਧੀਆ ਸੀ ਅਤੇ ਥੱਲੇ ਨਹੀਂ ਸੀ ਸਾਨੂੰ ਵਧੀਆ ਡੀਲ ਕੀਤਾ ਗਿਆ, ਪਰ ਐਸਐਸਪੀ ਸਾਹਿਬ ਨੇ ਬਹੁਤ ਵਧੀਆ ਡੀਲ ਕੀਤਾ ਔਰ ਉਹਨਾਂ ਨੇ ਕਿਹਾ ਵਾ, ਅਤੇ ਦੇਖਦੇ ਹਾਂ ਕਿ ਅੱਜ ਬੰਦੇ ਬੰਦੇ ਚੁੱਕਦੇ ਆ ਕਿ ਨਹੀਂ, ਗੱਡੀ ਗੁੱਡੀ ਕੋਈ ਜਾਂਦੀ ਆ ਥਾਣੇ ਕਿ ਨਹੀਂ।
ਓਨਾ ਚਿਰ ਇੱਥੇ ਹੀ ਰਹੋਗੇ ਜਿੰਨਾ ਤੱਕ ਇਨਸਾਫ ਨਾ ਮਿਲਿਆ?
ਜੀ ਬਿਲਕੁਲ ਜੀ, ਮੈਂ ਇੱਥੇ ਹੀ ਆ। ਮੇਰਾ ਇੱਥੇ ਜ਼ਮੀਨ ਵਾਲਾ ਵਾ ਮੈਂ, ਲੋਕਾਂ ਦੇ ਮੱਝਾਂ ਦੇ ਕਿੱਲੇ ਹੋਣ ਤੇ ਉਹ ਨਹੀਂ ਜਾਂਦੇ, ਮੇਰੇ ਤੇ ਦੂਜੇ ਕਿੱਲੇ ਵੀ ਹੈਗੇ। ਮੇਰਾ ਟਰੈਕਟਰ ਹੈ ਇੱਥੇ, ਦਾਣੇ ਬੀਜਾਂਗੇ ਆਪਣੀ।
ਜੇ ਕ੍ਰਾਸ ਪਰਚਾ ਹੋ ਗਿਆ?
ਗੁਰੂ ਸਾਹਿਬ ਕੋਈ ਨਹੀਂ, ਕ੍ਰਾਸ ਪਰਚਾ ਕਿਡਨੈਪ ਕਰਕੇ ਮੈਨੂੰ ਖੜਿਆ ਵਾ, ਪਰ ਇਹ ਤਾਰੇ ਮੈਨੂੰ ਕਾਨੂੰਨ 'ਤੇ ਵਿਸ਼ਵਾਸ ਆ। ਜੇ ਪੰਜ ਦਿਨ ਹੋ ਗਏ ਅੱਜ ਤੇ ਕਿਡਨੈਪ ਕਰਕੇ ਬੰਦੇ ਨੂੰ ਖੜੇ ਨੂੰ, ਮੈਂ ਫਿਰ ਪੁੱਛ ਲੂੰਗਾ ਆਪਣੇ ਇਹਨਾਂ ਦੇ ਸਰਕਾਰ ਦੇ ਹੀ, ਮੈਂ ਆਪਣੇ ਜਿਹੜੇ ਐਡਵੋਕੇਟ ਜਨਰਲ ਨੂੰ ਪੁੱਛ ਲੂੰਗਾ ਕਿ ਅਗਵਾ ਕਰੇ ਖੜੇ ਬੰਦੇ ਤੇ ਕ੍ਰਾਸ ਪਰਚਾ ਕਿੱਦਾਂ ਹੁੰਦਾ। ਹੋਰ ਤੇ ਮੈਂ ਕਿਸੇ ਨੂੰ ਕੀ ਪੁੱਛੂੰਗਾ, ਉਹਨਾਂ ਕੋਲ ਸਾਹਬ ਹੋਣਾ ਕੋਈ ਅੰਗਰੇਜ਼ੀ।
ਤੁਸੀਂ ਅਮਰੀਕਨ ਗਵਰਨਮੈਂਟ ਨੂੰ ਵੀ ਸੂਚਿਤ ਕਰਤਾ ਜੀ?
ਜੀ, ਮੈਂ ਅਮਰੀਕਨ ਗੌਰਮੈਂਟ ਨੂੰ ਵੀ ਸੂਚਿਤ ਕਰਤਾ ਤੇ ਜਿਹੜੇ ਸਾਡੇ ਅਮਰੀਕਾ ਦੇ ਕਾਂਗਰਸਮੈਨ ਨੇ ਉਹਨਾਂ ਕੋਲ ਵੀ ਕੱਲ੍ਹ ਦੀ ਸੰਗਤ ਪਹੁੰਚੀ ਹੋਈ ਆ, ਉੱਧਰੋਂ ਵੀ ਕੋਈ ਨਾ ਕੋਈ ਤਾਰ ਖੜਕੀ ਲਓ।
ਅੱਛਾ, ਮੇਰਾ ਆਖਰੀ ਸਵਾਲ ਆ ਕਿ ਕੀ ਤੁਹਾਡਾ ਕਸੂਰ ਇੰਨਾ ਸੀ ਕਿ ਤੁਸੀਂ ਅੰਮ੍ਰਿਤਪਾਲ ਦੇ ਹੱਕ 'ਚ ਪ੍ਰਚਾਰ ਕੀਤਾ, ਜਾਂ ਫਿਰ ਲਾਲਜੀਤ ਭੁੱਲਰ ਹੋਣਾ ਤੁਹਾਡੀ ਕੋਈ ਪੁਰਾਣਾ ਕੋਈ ਵੈਰ ਸੀ?
ਮੇਰਾ ਵੀਰੇ ਕਿਸੇ ਨਾਲ ਕੋਈ ਵੈਰ ਨਹੀਂ ਸੀ। laljit singh bhullar ਹੋਣਾ ਨੂੰ ਯਾਰ, ਵੱਡੇ ਭਾਈ laljit singh bhullar ਹੋਣਾ ਨੇ ਪੋਸ਼ ਗੱਡੀ ਦੀਆਂ ਉੱਪਰੋਂ ਸਨਰੂਫ ਖੋਲ੍ਹ ਖੋਲ੍ਹ ਕੇ ਥਾਪੀਆਂ ਮਾਰੀਆਂ ਸੀ ਜਿੱਤ ਦੀਆਂ, ਤੇ ਆਲਮੋਸਟ ਦੋ ਲੱਖ ਹਜ਼ਾਰ ਵੋਟਸ ਦੇ ਨਾਲ ਹਾਰੇ ਆ, ਤੇ ਗੁੱਸਾ ਆਉਂਦਾ ਨਹੀਂ ਬੰਦੇ ਨੂੰ? ਮੌਜੂਦਾ ਸਰਕਾਰ ਹੋਵੇ, ਮੰਤਰੀ ਹੋਵੇ, ਤੇ ਮੇਰੇ ਵਰਗਾ ਨਿਗੁਣਾ ਜਿਹਾ ਬੰਦਾ ਜਿਹੜਾ ਉੱਥੇ ਕੱਖਾਂ 'ਚ ਤੁਰਿਆ ਫਿਰਦਾ ਹੋਵੇ ਤੇ ਉਹ ਆਖੇ ਕਿ ਗੁਰੂ ਸਾਹਿਬ ਨੇ ਸਾਨੂੰ ਜਿੱਤ ਬਖਸ਼ਤੀ ਆ, ਤੇ ਬੰਦਾ ਤੇ ਸੱਤਾ ਧਾਰੀਆਂ ਨੂੰ ਤੇ ਫਿਰ ਰੜਕਦਾ ਹੀ ਹੁੰਦਾ।
ਸਤਾਰਾਂ ਦੇ ਵਿੱਚ ਤੇ ਬਾਈ ਦੇ ਵਿੱਚ, ਚੌਦਾਂ ਦੇ ਵਿੱਚ ਭਗਵੰਤ ਮਾਨ ਦਾ ਜ਼ੋਰ ਲਾਉਂਦੇ ਰਹੇ ਹੈਗੇ, ਤੇ ਇਸ ਵਾਰ ਅੰਮ੍ਰਿਤਪਾਲ ਦੀ ਕੀ ਲੋੜ ਪੈ ਗਈ?
ਮੈਂ ਪਰਸਨ ਵਾਸਤੇ ਤੁਹਾਨੂੰ ਪਹਿਲਾਂ ਵੀ ਦੱਸਿਆ ਨਹੀਂ ਆਇਆ। ਕੱਲ੍ਹ ਨੂੰ ਵੀ ਪੰਜਾਬ ਦੀ ਪੰਜਾਬ ਵਾਲੇ ਪਾਸੇ ਜਿਹੜਾ ਟੱਕ 'ਚ ਖਲੋਊਗਾ ਅਸੀਂ ਉਹਦੇ ਵਿਰੋਧ 'ਚ ਹਾਂ, ਜਿਹੜਾ ਪੰਜਾਬ ਦੇ ਹੱਕ 'ਚ ਖਲੋਊਗਾ ਅਸੀਂ ਉਹ ਬੰਨੇ ਬਾਂਹ ਉੱਚੀ ਕਰਕੇ ਖੜਾਂਗੇ, ਚਾਹੇ ਕੋਈ ਵੀ ਹੋਵੇ, ਕਿਸੇ ਪਾਰਟੀ 'ਚ ਹੋਵੇ, ਜਿਹੜਾ ਪੰਜਾਬ ਦਾ ਪੱਖੀ ਹੋਊਗਾ, ਕੌਮ ਪੱਖੀ ਹੋਊਗਾ, ਕਿਸਾਨ ਪੱਖੀ ਹੋਊਗਾ, ਅਸੀਂ ਉਹਦੇ ਨਾਲ ਖੜਾਂਗੇ।
ਬਹੁਤ ਸ਼ੁਕਰੀਆ।
ਬਹੁਤ ਮਿਹਰਬਾਨੀ, ਧੰਨਵਾਦ ਜੀ।
ਦੇਖਦੇ ਆ ਭਗਵੰਤ ਮਾਨ ਆਪਣੇ ਯਾਰ ਨੂੰ ਇਨਸਾਫ ਦਿਵਾਉਂਦੇ ਨਾ ਜਾਂ ਫਿਰ ਗੱਲਾਂ ਦੇ ਵਿੱਚ ਹੀ ਯਾਰੀਆਂ ਨੇ। ਫਿਲਹਾਲ ਸਾਨੂੰ ਆ ਗਿਆ, ਇਸੇ ਤਰ੍ਹਾਂ ਦੇਖਦੇ ਰਹੋ A B C Punjab. ਧੰਨਵਾਦ।